ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ, ਅੱਜ BOPARAI ਫੈਮਿਲੀ ਚ ਨਹੀਂ, ਅੱਜ ਬੈਦਵਾਨ ਫੈਮਿਲੀ ਚ ਤੁਹਾਡਾ। ਹਨਾ ਬੀਬੀ? ਫਿਰ ਅਸੀਂ ਬੈਦਵਾਨ ਆ, ਮੈਂ ਵੀ ਤਾਂ ਬੈਦਵਾਨ ਆ। ਕਈ ਕੁੜੀਆਂ ਕਹਿੰਦੀਆਂ ਨੇ ਬੀਬੀ ਫਿਰ ਗੋਤ ਬਦਲ ਜਾਂਦਾ ਵਿਆਹ ਤੋਂ ਬਾਅਦ, ਪਰ ਆਪਣੇ ਪੰਜਾਬੀਆਂ ਦਾ ਤਾਂ ਨਹੀਂ ਬਦਲਦਾ, ਹਨਾ? ਹਨਾ?
ਜਿਹੜੀਆਂ ਬਾਹਰ ਦੀਆਂ ਉਹਨਾਂ ਦਾ ਤਾਂ ਉਰੇ ਆ ਜਾਂਦਾ।
ਆ ਜਾਂਦਾ ਹਨਾ। ਫਿਰ ਪਰ ਅਸੀਂ ਕਹਿੰਦੇ ਵੀ ਤਾਂ ਬੈਦਵਾਣੇ ਆ, ਬੈਦਵਾਨ। ਚਲੋ ਜੀ।
ਜਦ ਕੋਈ ਪੁੱਛੂਗਾ ਵੀ ਹਾਂ ਤੂੰ ਕਹਿੰਦੀ ਸੀ ਬੈਦਵਾਨ।
ਚਲ ਕੋਈ ਨਾ, ਕਿਉਂਕਿ ਮਾਂ ਕਿਉਂਕਿ ਬੀਬੀ ਸਾਰੇ ਕੁੜੀਆਂ ਦਾ ਵੀ, ਤੀਵੀਆਂ ਦਾ, ਬੰਦਿਆਂ ਦਾ, ਸਭ ਦਾ ਗੋਤ ਪੁੱਛਦੇ ਵੀ ਤੇਰਾ ਕਿਆ ਹੈ, ਤੇਰਾ ਕਿਆ ਹੈ।
ਕਹੂਗੀ ਤਾਂ ਹੀ।
ਤਾਂ ਕਰਕੇ ਆਪਣਾ ਸ਼ੁਰੂ ਤੋਂ ਹੀ ਆਹੀ, ਤਾਂ ਹੀ ਕਹਿੰਦੇ ਆ ਪੰਜਾਬੀਆਂ ਦਾ ਸ਼ੁਰੂ ਤੋਂ ਹੀ ਆਹੀ ਹੈ ਵੀ ਆਪਦਾ ਆਪਦਾ ਗੋਤ ਹੁੰਦਾ ਏ, ਕਿਉਂਕਿ ਆਪਦਾ ਆਪਦਾ ਹੀ ਪੁੱਛਦੇ ਨੇ, ਹਨਾ। ਚਲੋ ਜੀ, ਬੈਦਵਾਨ ਫੈਮਿਲੀ 'ਚ ਤੁਹਾਡਾ ਸਵਾਗਤ ਹੈ ਜੀ। ਤੇ ਹੁਣ ਬੀਬੀ ਪੀ ਰਹੀ ਹੈ ਸਵੇਰ ਦੀ ਚਾਹ ਦੂਜੀ ਵਾਰ। ਬੀਬੀ ਪਹਿਲਾਂ ਇੰਨੀ ਚਾਹ ਪੀਂਦੀ ਹੁੰਦੀ, ਬੀਬੀ ਫੇਰ ਲੱਗ ਗਈ ਪੀਣ।
ਬੀਬੀ ਅਮਲੀ ਆ।
ਬੀਬੀ ਅਮਲੀ ਹੈ। ਉੱਥੇ ਬੀਬੀ ਹਰਦਾਸਪੁਰ ਚਾਹ ਬਹੁਤ ਪੀਂਦੇ ਨੇ, ਤਿੰਨ ਵਾਰ ਪੀ ਲੈਂਦੇ ਨੇ ਸਵੇਰੇ ਸਵੇਰੇ, ਦੋ ਵਾਰ। ਹੋਰ ਦੋ ਵਾਰ ਪੀਂਦੇ ਨੇ, ਪਹਿਲਾਂ ਤਿੰਨ ਵਾਰ ਪੀਂਦੇ ਨੇ, ਹੁਣ ਤਾਂ ਹਟ ਗਏ। ਬੀਬੀ ਖਾ ਰਹੀ ਹੈ ਪਕੌੜੀਆਂ ਨਾਲ ਤੇ ਰੋਟੀ ਦਾ ਟਾਈਮ ਸਾਡਾ ਹੋਣ ਵਾਲਾ। ਉਧਰ ਅਮਨ ਬਣਾ ਰਹੀ ਹੈ ਸਬਜ਼ੀ ਨੂੰ ਤੜਕਾ ਲਾ ਰਹੀ ਹੈ।
ਆ ਮੇਰੇ ਕੱਢ।
ਨਾ ਤੂੰ ਤਾਂ ਦਿਖੇ ਨਹੀਂ ਰਹੀ ਅਜੇ, ਪਿੱਛੇ ਹੈ।
ਖਾਈ ਮੈਂ।
ਲੈ ਇੱਧਰ ਵੀ ਅਮਨ ਪੀ ਰਹੀ ਹੈ। ਅਮਨ ਤੂੰ ਵੀ ਚਾਹ ਪੀਂਦੀ ਆ?
ਕੌਲੀ ਚ ਠੰਡੀ ਹੁੰਦੀ ਹੈ ਛੇਤੀ।
ਨਾ ਨਾ, ਠੀਕ ਹੈ, ਵਧੀਆ ਵਧੀਆ। ਲਓ ਜੀ, ਮੇਰਾ ਫੋਨ ਵੱਜ ਰਿਹਾ ਹੈ, ਹੁਣ ਮੈਂ ਪਹਿਲਾਂ ਫੋਨ ਸੁਣ ਲਾਂ, ਫੇਰ ਦੱਸਦੀ ਹਾਂ ਅੱਗੇ ਦੀ ਕਹਾਣੀ ਤੁਹਾਨੂੰ। ਲੈ ਹੁਣ ਆ ਛੋਟੂ ਵੀ ਖਾਣ ਲੱਗ ਗਿਆ ਪੋਰੀਆਂ, ਛੋਟੂ ਵੀ ਖਾਣ ਲੱਗ ਗਿਆ। ਇਹ ਦੂਆ ਅਬੂ ਆ, ਇਹ ਅਬੂ ਵਰਗਾ ਹੈ ਜਾਂ ਅਬੂ ਇਹਦੇ ਵਰਗਾ ਉਹ ਪਤਾ ਨਹੀਂ, ਪਰ ਦੋਹੇ ਚਲਾਕ, ਚਤੁਰ ਚਲਾਕ, ਹਨਾ ਬੀਬੀ? ਦੋਹੇ ਐਸ਼ ਤੇਜ਼ ਨੇ, ਦੋਹੇ ਪੂਰੇ ਤੇਜ਼ ਨੇ ਬਾਈ, ਸਹੀ ਗੱਲ ਹੈ।
ਤੇਜ਼ ਆ।
ਲੋ ਅਮਨ ਨਾ ਹੁਣ ਇੱਧਰ ਛੋਲਿਆਂ ਦੀ ਸਬਜ਼ੀ ਨੂੰ ਲਾਉਣ ਲੱਗੀ ਹੈ ਜੀ ਤੜਕਾ। ਸਵੇਰੇ ਸਵੇਰੇ ਛੋਲੇ ਭਿਓਏ ਨਹੀਂ ਹੈਗੇ, ਬਸ ਸਿੱਧਾ ਹੀ ਉਬਾਲ, ਜਿਵੇਂ ਮੈਂ ਵੀ ਕਈ ਵਾਰ ਇਹੀ ਕਰਦੀ ਆ।
ਰਾਤ ਭੁੱਲ ਗਈ ਛੇਤੀ ਛੇਤੀ ਚ।
ਹਾਂ, ਭੁੱਲ ਗਈ ਛੇਤੀ, ਕਿਉਂਕਿ ਚੰਦ ਨਾ 8:30 ਚੜਿਆ ਤਾਂ ਇੰਨੇ ਚ ਤਾਂ ਬੰਦੇ ਦਾ ਭੁੱਖ ਨਾਲ 8:45, ਕਿਉਂਕਿ ਰਾਤ ਸਾਨੂੰ ਕੋਈ ਉਹ ਨਹੀਂ ਤਾਂ ਅਸੀਂ ਤਾਂ ਮੌਜ ਨਾਲ ਅੰਦਰ ਪਏ ਰੀਲਾਂ ਦੇਖ ਰਹੇ ਤੇ ਜਿਨ੍ਹਾਂ ਨੂੰ ਭੁੱਖ
8:45। ਉਹ ਡੋਮੀਨੋਜ਼ ਕਰਕੇ ਨਾ ਸਾਹਮਣੇ ਪਤਾ ਨਹੀਂ ਲੱਗਿਆ।
ਪਤਾ ਨਾ ਲੱਗਾ, ਉੱਚਾ ਬਹੁਤ ਆ।
ਆ ਗਰਮੀ ਕੱਲ ਵਰਤ ਦੀ ਸਭ ਨੂੰ ਘਬਰਾਹਟ ਚੜੀ ਵੀ ਸੀ।
ਹਾਂ, ਕੱਲ ਬੀਬੀ ਕਹਿੰਦੀ ਵਰਤ ਦੀ ਸਾਰਿਆਂ ਨੂੰ ਸਹੀ ਗੱਲ ਹੈ।
ਆਹ ਭੁੱਖਾ ਤਾਂ ਫਿਰਦਾ ਤਾ।
ਕੱਲ ਅਮਨ ਤਾਂ ਇੰਨਾ ਨੱਚੀ, ਵੀਡੀਓ ਨਾ ਬਣਾ ਨਹੀਂ ਸਕੀ ਪੂਰੀ, ਮੈਂ ਆਪਣੇ ਆਪ ਨੂੰ ਵੀ ਨਹੀਂ ਦਿਖਾ ਸਕੀ ਹੈਗੀ, ਪਰ ਅਮਨ ਵੀ ਬਹੁਤ ਨੱਚੀ। ਅਮਨ ਨੇ ਤਾਂ ਬਹੁਤ ਧਮਾਲਾਂ ਪਾਈਆਂ ਉੱਥੇ, ਸਾਰੀਆਂ ਤੀਵੀਆਂ ਕਹਿ ਰਹੀ ਤੀਆਂ ਇਹ ਲੱਗਤਾ ਹੈ ਸਸੁਰ ਕਾ ਪਊਆ ਪਊਆ ਲਗਾ ਕੇ ਆਈ ਹੈ।
ਟੈਗ ਲਗਾ ਦਿਆ।
ਕਦੀ ਕਦੀ ਤਾਂ ਸਾਲ ਬਾਅਦ ਮੌਕਾ ਮਿਲਦਾ ਹੈ।
ਨਹੀਂ, ਠੀਕ ਆ, ਮੈਂ ਵੀ ਇੱਕ
ਲਾਈਫ ਨੂੰ ਵਧੀਆ ਕਰਕੇ ਜੀਓ, ਜੇ ਜ਼ਿੰਦਗੀ ਚ ਆਏ ਇੱਕ ਵਾਰੀ ਮਿਲਣੀ।
ਹਾਂ, ਮੈਂ ਵੀ ਇਹੀ ਨਾ ਯੂ ਵੀ ਢੰਗ ਨਾਲ ਫੜਿਆ ਵਾ ਵੀ ਆ, ਤੇਰਾ ਧਿਆਨ ਤਾਂ ਉੱਧਰ ਆ। ਇਹ ਮੈਂ ਵੀ ਇੱਕਣੇ ਨੱਚਦੀ ਹੁੰਨੀ ਆ ਬਹੁਤ ਜ਼ਿਆਦੇ ਹਨਾ। ਅਸੀਂ ਇੱਕਣੇ ਗਾਹ ਪਾਉਂਦੇ ਆ ਹਰਦਾਸਪੁਰ ਵੀ ਐਵੇਂ ਹੀ। ਜੇ ਨੱਚੋ ਹੀ ਨਾ ਖੁੱਲ ਕੇ ਫਿਰ ਫਾਇਦਾ ਕੀ ਹੈ? ਐਵੇਂ ਮਾੜਾ ਜਿਹਾ ਹਿੱਲੀ ਜਾਓ, ਹਿੱਲੀ ਜਾਓ।
ਫਾਇਦਾ ਕੀ ਹੈ ਨੱਚਣੇ ਦਾ?
ਹਾਂ, ਉਹੀ ਬਾਹਾਂ ਦੀਆਂ ਫੜਾਈ ਜਾਣੀਆਂ, ਕਰੀ ਜਾਣਾ ਉੱਧਰ ਉੱਧਰ, ਬਾਹਾਂ ਦੀਆਂ ਫੜ ਫੜ ਕੇ ਚੱਲੀ ਜਾਣਾ।
ਹਾਂ।
ਹਾਂ, ਫਿਰ ਨੱਚੋ ਖੁਸ਼।
ਜਿਹਨੂੰ ਨੱਚਣਾ ਆਉਂਦਾ ਨਾ ਨੱਚੋ।
ਬਾਕੀ ਜਿੱਦਾਂ ਗਾਣੇ ਦਾ ਸਟੈਪ ਹੁੰਦਾ, ਉਸ ਹਿਸਾਬ ਨਾਲ ਨੱਚੀਦਾ ਹੁੰਦਾ ਹੈ।
ਹਾਂ, ਖੁੱਲ ਕੇ ਨੱਚੋ, ਖੁਸ਼ ਹੋ ਕੇ ਨੱਚੋ, ਵਧੀਆ।
ਹਾਂ।
ਨਾਲੇ ਨੱਚਣ ਵਾਲੇ ਦੀ ਤਾਂ ਅੱਡੀ ਆਪਣੀ ਰਹਿੰਦੀ।
ਹੋਰ ਚਲੋ ਜੀ, ਹੁਣ ਆਪਾਂ ਕੰਮ ਹੋਰ ਹੋਰ ਚਲੋ ਹੁਣ।
ਜਿਹਨੂੰ ਨੱਚਣਾ ਆਉਂਦਾ ਨੱਚੋ ਉਹ ਤਾਂ। ਖਬਰੇ ਕਦੋਂ ਚਲੇ ਜਾਣਾ ਉੱਤੇ।
ਹਾਂ, ਮੇਲਾ ਆਹੀ 4 ਦਿਨ ਜ਼ਿੰਦਗੀ, ਹੁਣ ਸਾਰਾ ਕੁਝ ਦੇਖ ਹੀ ਰਹੇ ਆ।
ਮੇਲਾ ਮੇਲਾ ਹੀ ਦੇਖੀ ਆਪਾਂ ਨੇ।
ਅੱਜ ਕਿਸੇ ਦੀ ਮੌਤ ਹੋ ਗਈ, ਕੱਲ ਨੂੰ ਕਿਸੇ ਦੀ ਹੋ ਗਈ ਹਨਾ। ਕਿੰਨੀਆਂ ਆ ਜ਼ਿੰਦਗੀ ਜਨਮ ਜਨਮ ਮਰਨ ਹਨਾ ਲਿਖਿਆ ਵਾ, ਇੱਕੋ ਵਾਰੀ ਆ।
ਇੱਕੋ ਵਾਰੀ ਮਿਲਦੀ ਹੈ। ਫੁੱਲ ਇੰਜੋਏ।
ਇਸ ਲਈ ਹੁਣ ਸਾਡੀ ਜਿੰਨੀ ਵੀ ਜ਼ਿੰਦਗੀ ਹੈ ਵੀ ਅਸੀਂ ਖੁੱਲ ਕੇ ਨੱਚਣਾ, ਖੁੱਲ ਕੇ ਗਾਣਾ, ਖੁੱਲ ਕੇ
ਹੋਰ
ਔਰ ਆਪਣੇ ਭੈਣ ਭਾਈ ਕਿੰਨੇ ਵਿਚਾਰੇ ਕਲਾਕਾਰ ਚਲੇ ਗਏ ਦੇਖੀ।
ਹੋਰ ਜਿਹੜੀ ਮਤਲਬ ਐਵੇਂ ਆ ਵੀ ਹੁਣ ਜਿਹੜੀ ਆਹ ਮਾਯੂਸੀ ਜੀ ਛਾਈ ਹੋਈ ਸੀ ਨਾ, ਬਹੁਤ ਬਹੁਤ ਜ਼ਿਆਦਾ, ਇਹ ਤਾਂ ਬਹੁਤ ਜ਼ਿਆਦਾ ਧੱਕਾ ਪਿਆ ਹਨਾ ਆਪਣੇ ਸਾਰੇ ਪੰਜਾਬ ਨੂੰ ਜ਼ਿਆਦਾਤਰ। ਹੁਣ ਫਿਰ ਵੀ ਪਰ ਸਾਰਿਆਂ ਨੇ ਆਪਣੇ ਉਹ ਤਿਉਹਾਰ ਆ ਜਿਹੜੇ ਉਹ ਮਨਾ ਰਹੇ ਆ। ਖੁਸ਼ੀ ਤਾਂ ਨਹੀਂ ਹੁੰਦੀ ਕਿਉਂਕਿ ਕਿਸੇ ਦੇ ਘਰ ਦੁੱਖ ਹੈ, ਕਿਸੇ ਦੇ ਸੁੱਖ ਹੈ, ਪਰ ਫਿਰ ਵੀ
ਸਾਰੀ ਦੁਨੀਆ ਹਿਲਾਤੀ।
ਸਾਰੀ ਦੁਨੀਆ ਹਿਲਾਤੀ। ਹੁਣੇ ਪਾਪਾ ਤਾਂ ਸਾਨੂੰ ਦੱਸ ਕੇ ਹਟਿਆ ਏ ਵੀ ਜਿੱਦਣ ਨਾ ਉਹ ਜਵੰਦਾ, ਉਹਦਾ ਰਾਜਵੀਰ ਜਵੰਦਾ ਦਾ ਸੰਸਕਾਰ ਹੋਇਆ ਏ, ਉਹਦੇ 150 ਫੋਨ ਚੋਰੀ ਹੋ ਗਿਆ। ਦੇਖ ਲੈ, ਲੋਕਾਂ ਨੇ ਸੰਸਕਾਰ ਵੀ ਨਹੀਂ ਛੱਡਿਆ। ਨਾਲੇ ਤਾਂ ਲੋਕ ਉੱਥੇ ਚੋਰੀ, ਅੱਧੇ ਤਾਂ ਚੋਰੀ ਆਏ ਵੇ ਤੇ।
ਚੋਰੀ ਕਰਨੇ ਨੂੰ ਬੜੇ ਬੜੇ ਮੈਂ
ਔਰ ਰਮਨਾ ਵਾਪਸ ਆਇਆ।
ਉਹ ਟਾਈਮ ਲੇਟ ਹੈ, ਮੈਡਮ ਨੇ ਕਾਲ ਕਰੀ।
ਅੱਛਾ, ਲੇਟ ਹੈ।
ਕਿੰਨੇ ਦਸ ਵਿੱਚ ਹੈ ਦਸ।
ਹੋਰ
ਲਾਈਟਾਂ ਬਾਲ ਲੈ।
ਲੋਕਾਂ ਨੇ ਸੰਸਕਾਰ ਵੀ ਨਹੀਂ ਛੱਡਿਆ ਰਮਨੇ।
ਹਨੇਰੇ ਵਾਲੀ ਨਾ ਆਣ ਦੇ।
ਪਤਾ
ਨਾ, ਹਨੇਰਾ ਨਹੀਂ ਹੈਗਾ।
ਬਲੌਗ ਬਣਾ ਰਹੀ।
ਹਾਂ, ਵਲੌਗ ਬਣਾ ਰਹੀ ਹਾਂ।
ਇਹ ਪਤਾ ਵੀ ਰਾਵਣ ਪਿੱਟਣ ਦਾ ਪਿਆ ਵਾ, ਕਿਆ ਪਤਾ ਲੱਗਦਾ ਕਿਸੇ ਨੂੰ ਫੋਨ ਫਾਨ ਵੀ ਕੱਢ ਲੈ, ਦੱਸ ਕਿੱਕਣ
Thank you.
ਹੋਰ ਹੋਰ ਹਾਂ।
ਹੈ।
ਅੱਜ ਹੋ ਗਈ ਛੁੱਟੀ, ਅੱਜ ਸਾਨੂੰ ਘੁਮਾ ਕੇ ਲਿਆਊਗਾ ਚੰਡੀਗੜ੍ਹ।
ਬਾਈ, ਅੱਜ ਮੇਰੇ ਭਾਈ ਨੂੰ ਹੋ ਗਈ ਛੁੱਟੀ। ਲੱਗਦਾ ਲੱਗਦਾ ਉਹਨਾਂ ਨੂੰ ਵੀ ਪਤਾ ਲੱਗ ਗਿਆ ਵੀ ਰਮਨੇ ਦੀ ਭੈਣ ਆਈ ਹੋਈ ਹੈ। ਇੱਕ ਆ ਰਹੀ ਹੈ, ਇੱਕ ਆ ਗਈ, ਇੱਕ ਦੁਸਹਿਰਾ ਦੇਖ ਗਈ ਪਹਿਲਾਂ।
ਤਿੰਨੇ ਆ ਗਈਆਂ ਇੱਕ।
ਤਿੰਨੇ ਆ ਲੀਆਂ। ਬੀਬੀ ਕਹਿੰਦੀ ਐਤਕੀ ਤਿੰਨੇ ਕੁੜੀਆਂ ਆ ਲੀਆਂ ਤਿਉਹਾਰਾਂ ਨੂੰ ਵੀ ਚੱਲ ਸੋ।
ਵੈਸੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿਉਂਕਿ ਸਾਡੀ ਸਭ ਤੋਂ ਛੋਟੀ ਨਣਦ ਪਹਿਲਾਂ ਲੰਘ ਗਈ, ਉਹ ਦੁਸਹਿਰਾ ਦੇਖ ਕੇ ਲੰਘ ਗਈ।
ਹਾਂ, ਉਹ ਤੇ ਬੜੀ ਹੁਣ ਆਈ ਹੈ, ਉਹ ਤੇ ਬੜੀ ਅੱਜ ਆਊਗੀ।
ਇੱਕ ਅੱਜ ਇੱਕ ਕੱਲ ਕਰ ਇੱਕ ਕੱਲ ਕੱਲ ਕਰਵਾ ਦੇਖ ਕੇ ਲੰਘ ਗਈ ਜਾਊਗੀ।
ਨਾ, ਸਭ ਤੋਂ ਛੋਟੀ ਮੈਂ ਏ। ਗਲਤ ਬੋਲਿਆ ਏ, ਮੈਂ ਏ ਬੀਬੀ ਸਭ ਤੋਂ ਛੋਟੀ ਹਨਾ।
ਅੱਛਾ, ਚੱਲ ਵਿੱਚ ਵਾਲੀ।
ਹਾਂ, ਮੈਂ ਉਹ ਵਿੱਚ ਵਾਲੀ ਆ। ਹਾਂ, ਉਹ ਵਿੱਚ ਵਾਲੀ ਆ।
ਫੇਰ ਕਦ ਆਉਂਦੀ ਇਕੱਠੀ ਹੀ ਆਉਂਦੀ।
ਚਾਰ ਲਾ ਕੇ ਲੰਘ ਗਈ।
ਫੇਰ ਹਾਂ, 4 ਦਿਨ।
ਛੋਟੀ ਛੋਟੀ 2 ਦਿਨ ਜਾਂਦੀ, ਇੱਕ ਸਭ ਤੋਂ ਬੜੀ ਇੱਕ ਦਿਨ ਲਾ ਕੇ ਜਾਊਗੀ।
ਉਹ ਤਾਂ ਰਾਵ ਉਹ ਤਾਂ ਰਾਵਣ ਨੂੰ ਫੂਕ ਕੇ ਗਈ ਐ। ਅਸੀਂ ਅਜੇ ਅਨਾਰ ਫੂਕ ਕੇ ਜਾਵਾਂਗੇ।
ਹਾਂ ਬਈ ਰਮਨੇ, ਚੱਲ ਆਰਾਮ ਕਰ ਲਾ। ਆ ਕੇ ਫੇਰ ਤਿਆਰੀ ਕਰਨ ਲੱਗ ਗਈ। ਇੱਕ ਸਬਜ਼ੀ ਤੇ ਧਰੀ ਹੋਈ ਆ ਹੈ।
ਸਬਜ਼ੀ ਨੇ ਉਹ ਨੂਣ ਮਿਰਚ ਕੋ ਮਿਕਸੀ ਚ ਬਲੈਂਡਰ ਕਰਕੇ ਰੱਖਦਾ।
ਅੱਛਾ, ਕੱਟ ਕੇ ਰੱਖ ਰਹੀ ਐ, ਤਿਆਰ ਕਰਕੇ ਰੱਖ ਰਹੀ ਐ ਵੀ ਫਿਰ ਤੜਕਾ ਚੱਕ ਕੇ ਲਾ ਸਕਦੇ ਆ ਹਨਾ। ਆਹ ਵਧੀਆ ਫਾਇਦਾ ਹੈ, ਪਹਿਲਾਂ ਆਪਣਾ ਸਮਾਨ ਤਿਆਰ।
ਐਂ ਕਰਦੇ ਅਸੀਂ।
ਹਾਂ।
ਡੱਬਾ ਭਰ ਕੇ ਰੱਖ ਲੈਣਾ ਬਸ ਪੀ ਕੇ ਹੁਣ।
ਅੱਛਾ, ਨਾ ਠੀਕ ਹੈ, ਵਧੀਆ।
ਜਾਂ ਤੜਕਾ ਲਾਣਾ ਹੈ, ਇੱਕ ਚਮਚਾ ਪਾ ਲੈ ਬਸ ਹੁਣ।
ਉਹ ਕਿੱਥੇ ਜਾ ਰਿਹਾ ਲਫਾਫਾ ਚੱਕੀ ਨਾ? ਆ ਰੋਟੀਆਂ ਵਾਲਾ ਲਫਾਫਾ ਇਹ ਕਿੰਨੇ ਦੇਣਾ ਪਾਪੇ ਹੈ? ਲਓ ਜੀ, ਸਾਡਾ ਦੋਜੀ ਆ ਗਿਆ ਦੁੱਧ ਵਾਲਾ। ਉਹ ਦੇਖ, ਮੈਸ ਵਾਸਤੇ ਪਾਣ ਨੂੰ। ਉਹ ਦੇਖ, ਲੈ ਕਹਿੰਦਾ ਲੈ ਰੋਟੀਆਂ ਦੇਣ ਗਏ। ਹਰਮਨ ਕਹਿੰਦਾ ਲੈ ਲੈ। ਲਓ ਜੀ, ਹੁਣ ਰੋਟੀ ਦਾ ਟਾਈਮ ਹੋ ਗਿਆ, ਟਾਈਮ ਹੋ ਗਿਆ 9 ਵੱਜ ਗਏ।
ਕੀ ਨਹੀਂ ਕੀ
ਤੇ ਇੱਧਰ ਬੀਬੀ ਪਾ ਰਹੀ ਹੈ ਰੋਟੀ, ਇੱਧਰ ਯੂਵੀ ਦੀ ਬਾਲੀ, ਉੱਧਰ ਪਾਪੇ ਦੀ ਪੈ ਰਹੀ ਹੈ। ਬਸ ਹੁਣ ਸਾਰੇ ਰੋਟੀ ਖਾ ਲੈਣਗੇ ਨਿਆਣੇ, ਕਿਉਂਕਿ ਨਿਆਣੇ ਕੁਛ ਕੁਛ ਖਾਈ ਜਾਂਦੇ ਨੇ ਚੱਕ ਚੱਕ ਕੇ ਹਨਾ। ਰੋਟੀ ਦੇ ਦਈਏ ਫਿਰ ਹਨਾ ਬੀਬੀ, ਹੁਣ ਰੋਟੀ ਦੇ ਦਈਏ।
ਛੱਡੀ ਜਾਂਦੇ ਫਿਰ ਸਬਜ਼ੀਆਂ ਬਰਾਨ ਕਰ ਦੂੰ।
ਹੋਰ ਹੋਰ ਰੋਟੀ ਖਾ ਲੈਣ ਸਾਰੇ, ਫਿਰ ਕੋਈ ਕਹੇ ਨਾ ਮੇਰਾ ਢਿੱਡ ਦੁਖ ਰਿਹਾ, ਕੋਈ ਕਹਿੰਦਾ ਮੂੰਹ ਦੁਖ ਰਿਹਾ। ਹੋਰ ਐ ਮੈਨੂੰ ਆਈਡੀਆ ਦੇ ਦੇ ਤੇ ਬੀਬੀ ਵੀ।
ਵੀ ਆਦਮੀ ਨਿਕਲਦਾ ਜੇ ਹੱਥ ਮਾ
ਹੋਰ
ਉਹ ਤਾਂ ਤੇਰੀ ਸੱਸ ਗੋਭੀ ਖਾ ਕੇ ਖਿਲਾ ਦੇ।
ਖਰਚੀ ਆ ਗਈ ਮੇਰੀ ਵੱਡੀ ਭੈਣ ਜੱਸੀ ਦੀਦੀ।
ਛੋਟੀ।
ਨਾ ਵੱਡੀ ਹੈ, ਮੇਰੇ ਤੋਂ ਵੱਡੀ ਹੈ, ਸਭ ਤੋਂ ਬੜੀ ਹੈ।
ਛੋਟੀ ਹੈ।
ਸਭ ਤੋਂ ਪਹਿਲਾਂ ਦੀਦੀ ਦਾ ਵਿਆਹ ਹੋਇਆ ਤਾਂ ਸਾਡੇ ਪਰਿਵਾਰ 'ਚ।
ਦੇਖੀ, ਕਹਿੰਦਾ ਕੇਲਾ ਨਹੀਂ ਖਾਣਾ।
ਸਭ ਤੋਂ ਬੜੀ ਰੱਜੀ ਬੁਝੀ
ਹਾਂ,
ਸੇਬ ਖਾ।
ਹੈ।
ਸੇਬ ਖਾਣਾ।
ਰੱਜੀ ਉਹ ਦਿਖੀ ਜਾਂਦਾ ਤਾਂ 24 ਘੰਟੇ।
ਕੇਲੇ ਉਹ ਉਹ ਛੁੱਟਦਾ ਕੇਲੇ ਉੱਧਰ।
ਹਾਂ, ਸਭ ਤੋਂ ਬੜੀ ਰੱਜੀ ਬੁਝੀ ਹੈ।
ਸਭ ਤੋਂ ਵੱਡੀ ਆਹ ਵਾਲੀ ਹੈ ਜੱਸੀ ਬੂਜੀ।
ਨਾ।
ਨਹੀਂ, ਰੱਜੀ ਤਾਂ ਗਬਲੀ ਆ, ਸਭ ਤੋਂ ਛੋਟੀ ਮੈਂ ਆ।
ਲੈ ਦੇਖੀ, ਪਹਿਲਾਂ ਕਿੱਥੇ ਗਗਨੀ ਨੂੰ ਦੇਖ ਕੇ ਆਇਆ ਰਸੋਈ ਤੋਂ
ਕੱਲ ਤਾਂ ਮੈਨੂੰ ਇਹ ਦੇਖ ਰਿਹਾ ਵੀ ਕਿੱਧਰ ਲੰਘ ਗਈ ਉਹ,
ਵਿਆਹ ਕਿੱਧਰ ਤੇ ਆ ਗਈ।
ਵੀ ਆਹ ਕਿੱਧਰ ਦੇ ਹੈਗੇ, ਦੋ ਹੀ ਕਿੱਧਰ ਚਲੇ ਗਏ।
ਹੋਰ ਕਿਆ, ਠੀਕ ਹੈ।
ਸਾਰੇ ਠੀਕ ਹੈ? ਧੰਨਵਾਦ ਜੋ ਸਾਡੇ ਘਰ ਆਈ ਅੱਜ ਤੂੰ ਮਸਾਂ 12 ਸਾਲਾਂ ਬਾਅਦ ਰਾਤ ਲਾ।
ਨਹੀਂ, ਧੰਨਵਾਦ, ਆ ਗਏ ਹਮਾਰੇ ਘਰ ਪਧਾਰੇ
धन्यवाद जो हमारे घर पर आप पधारे।
ਇਹ ਰਮਨ ਅਮਾ ਉਹ ਪਿਆ ਪਾਣੀ
ਰੇ।
आपको किसी की नजर ना लगे भाई। और
ਜਿਹੜਾ ਗੈ ਵਿੱਚ ਪਾਤੀ ਉਹ ਜਾਣਦੀ ਰਹੇ।
ਹਾਂ, ਐਹੀ ਜਾ, ਹੈਲੋ, ਐਹੀ ਜਾਏਂਗੀ ਹੁਣ ਤੂੰ ਵੀ ਉਂਗਲੀ
ਚੱਲ ਚੱਲ।
ਤੇ ਤੈਨੂੰ ਗਏ ਕਹਿ ਰਹੀ ਹੈ, ਫਿਰ ਵੀ ਤਾਂ ਜਾਊਂਗੀ।
ਹੋਰ ਫਿਰ ਵੀ ਤਾਂ ਜਾਊਗੀ
ਹੁਣ ਤੇਰਾ ਨਾਮ ਬਲੌਕ ਕਰਾਂਗੇ, ਗਏ ਰੱਖ ਦੇਣਾ ਫਿਰ ਕੱਟ ਦੀ ਵਿੱਚ ਤੇ।
ਜੀ।
ਇਹ ਮੰਮੀ ਕਾ ਢਿੱਡ ਨਹੀਂ ਦੁਖਦਾ, ਹੱਸਦੇ ਹੱਸਦੇ।
ਹੁਣ ਆਪ ਨਹੀਂ ਪਾਣੀ ਨਾ ਢਿੱਡ
ਕਿਹਦਾ?
ਗਗਨੀ ਕਾ ਢਿੱਡ ਨਹੀਂ ਦੁਖਦਾ।
ਨੰਦ ਰਾਣੀ ਜੀ ਕਿੰਨੇ ਟਾਈਮ ਬਾਅਦ ਆਈ ਹੈ, 12 ਸਾਲਾਂ ਦੇ ਵਿੱਚ ਪਹਿਲੀ ਵਾਰੀ ਰਾਤ ਲਾਣ ਆਈ ਹੈ।
ਰਾਤ ਰਹਿਣਾ ਜਿਸ ਨੇ।
ਅਗਲੀ ਨੇ ਹੁਣ ਕੋਠੀ ਪਾ ਦੀ, ਹੁਣ ਕਹਿੰਦੀ ਮੈਂ ਨਹੀਂ ਆਂਦੀ, ਮੇਰਾ ਘਰ ਜੀ ਨਹੀਂ ਲੱਗਦਾ। ਹਾਂਜੀ, ਹੁਣ ਆ ਕਹਿ ਰਹੀ ਹੈ ਬਹੁਤ ਔਖਾ ਟਾਈਮ ਆਇਆ ਜੀ ਅੱਜ।
ਰਮਨੇ ਪੇ ਫੋਨ ਮਿਲਾ।
ਇਹ ਬਹੁਤ ਔਖੀ ਸਾਡੇ ਘਰੇ ਆਈ ਹੈ ਰਾਤ ਲਾਣ ਜੀ। ਹੁਣ ਆਪ ਭਰਜਾਈ ਦੀ ਆਰਤੀ ਤਾਰਦੀ ਹੈ ਜੀ।
ਭਰਜਾਈ ਦੁਖੀ ਕਰ ਰਹੀ ਹੈ, ਨਨਦ ਦੁਖੀ ਹੋ ਗਈ।
ਹੁਣ ਇੱਕ ਜਗ੍ਹਾ ਜਾਏ ਦੋ ਰਾਤਾਂ ਲਾ ਜੀ ਮੇਰੀ ਭੈਣ।
ਹਾਂ, ਨਾ ਨਾ, ਕਹਿੰਦੇ ਧਾਰਾਂ ਧੂਰਾਂ ਕੱਢ ਕੇ ਆਉਣਾ ਤੀ ਸ਼ਾਮ ਨੂੰ।
ਕੋਈ ਗੱਲ ਨੀ, ਮੈਸਾਂ ਨਾਲ ਲਿਆਂਦੇ, ਅਸੀਂ ਉਹਦਾ ਦੁੱਧ ਲੈ ਲੈਂਦੇ ਨਾਲੇ।
ਮੈਂ ਤਾਂ ਕਿਹਾ ਤਾਂ ਟੈਂਪੂ ਨਾਲ ਬੰਨ ਲਿਆਣੀ ਤੀ ਇੱਕ, ਉਰੇ ਦੁੱਧ ਪੀ ਜਾਂਦੇ, ਦਹੀਂ ਜੰਮ ਜਾਂਦੇ।
ਹਾਂਜੀ।
ਇਹ ਚੱਕਰੀ
ਸਹੀ ਗੱਲ ਹੈ। ਹੁਣ ਆ ਲਓ ਜੀ ਭੈਣੇ, ਖੁਸ਼ੀ ਚ ਕੇਲਾ ਔਰ ਸੇਬ ਖਾ ਲਓ ਜੀ।
ਮੈਂ ਤੇ ਚੱਬਿਆ ਜਾਂਦਾ ਜਾੜ
ਆ ਜੀ ਆਪਦੇ ਬਾਪੂ ਨੇ ਸਰਗੀ ਰੱਖੀ ਹੋਈ ਹੈ।
ਚੱਪ, ਤੇਰੀਆਂ ਜਾੜਾਂ ਕਿੱਥੇ ਗਈਆਂ?
ਆਹ ਦੰਦ ਲਵਾਉਣੇ।
ਇਹ ਸਰਗੀ ਰੱਖੀ ਹੋਈ ਹੈ ਜੀ ਕਿ ਕੁੜੀ
ਇਹ ਜਾੜਾਂ ਕਿੱਥੇ ਗਈਆਂ?
ਖਾ ਲੈ।
ਆ ਰਹੀ ਸਾਡੀ ਮਾਸਾ ਰਾਤ ਲਾਣ ਭਾਈ।
ਉਹ ਵੀ ਦੇਖ ਰਹੇ ਦੇਖੀ ਹਨ।
ਠੀਕ ਹੈ, ਸਹੁਰਿਆਂ ਨੇ ਬਹੁਤ ਔਖੀ ਇੱਕ ਰਾਤ ਕੀ ਛੁੱਟੀ ਦਈ ਹੈ ਜੀ।
ਆ ਦੇਖ ਲਓ, ਭਰਜਾਈ ਇੰਨਾ ਕਰਦੀ ਆ।
ਹੁਣ ਵੀ ਕਹਿੰਦੇ ਮਾਲ ਮਾ ਚੀਜ਼ਾਂ ਦਵਾ ਕੇ ਆਈ ਆ।
ਪਰ
ਹੁਣ ਵੀ ਜੀ ਦੇਖੋ, ਕਹਿੰਦੀ ਸਾਰਾ ਕੰਮ ਨਿਬੇੜ ਕੇ ਆਈ ਹੈ, ਕਹਿੰਦੀ ਇੱਥੇ ਤੱਕ ਕਿ ਰੋਟੀ ਪਾਣੀ ਦਾ ਉਹਨਾਂ ਦਾ ਰਾਤ ਦਾ ਬੰਦੋਬਸਤ ਕਰਕੇ ਆਈ ਹੈ।
ਆਣ ਤੇ ਪਹਿਲਾਂ ਸੌਦੇ ਦਾ ਥੈਲਾ ਭਰ ਕੇ ਘਰੋਂ ਸਿੱਟ ਕੇ ਆਈ ਆ ਵੀ ਮੈਨੂੰ ਫੋਨ ਨਾ ਜੇ। ਲੈ ਮੇਰਾ ਪਾਪਾ ਆ ਗਿਆ ਬਈ 10 ਕਿਲੋ ਗੱਠੇ ਲੈ ਕੇ, ਕਿਉਂਕਿ ਬੀਬੀ ਕਹਿੰਦੀ ਗੱਠੇ ਖਤਮ ਹੋ ਗਏ ਤੇ ਬੀਬੀ ਨੇ ਦਿਮਾਗ ਖਾਇਆ ਪਿਆ ਤੀ ਪਾਪੇ ਦਾ ਹੈ।
ਹਾਂ। ਟੀਵੀ ਮੈਂ ਤਾਂ ਵਾੜ ਦੇ ਹੁਣ। ਟੀਵੀ ਮੈਂ ਤਾਂ ਵਾੜ ਦੇ ਹੁਣ। ਹਾਂ।
ਪਾਪਾ ਕਹਿੰਦਾ ਹੁਣ ਮੈਂ ਗੱਠੇ ਲਿਆਇਆ, ਹੁਣ ਆ ਵੀ YouTube ਪਰ ਦਿਖ ਜਣੇ ਮੈਂ ਗੱਠੇ ਲਿਆਇਆ।
ਹਾਂ, ਠੀਕ ਹੈ ਫਿਰ।
ਪਾਪੇ ਕਿੰਨੇ ਲੈ ਕੇ ਆਇਆ?
10 ਕਿਲੋ।
ਹਾਂ ਠੀਕ ਹੈ, ਹੁਣ ਕਈ ਦਿਨ ਮੁੱਕਣੇ ਨਹੀਂ ਹੈ ਨਾ, ਰੋਜ਼ ਰੋਜ਼ ਲਿਆਣੇ ਵੀ ਔਖੇ ਆ।
ਹਾਂ। ਮੰਨਦੇ ਹਾਂ।
ਕਹਿੰਦੇ ਉੱਧਰ ਮੇਰੀ ਭਰਜਾਈ ਮਟਰ ਪਨੀਰ ਕੱਢੀ।
ਹੈ ਮਟਰ ਪਨੀਰ ਬਣਦੀ ਪਈ ਹੈ ਪਿੰਡ 'ਚ, ਖਾਣ ਜਾਵਾਂਗੇ।
ਅੱਜ ਮੇਰੀ ਭਰਜਾਈ ਮਟਰ ਪਨੀਰ ਬਣਾਊਗੀ। ਇਹ ਮਟਰ ਉਬਾਲ ਲਏ, ਪਨੀਰ ਨਹੀਂ ਆਇਆ ਭਾਈ, ਆ ਗਿਆ ਆ ਤਾਂ।
ਆ ਗਿਆ ਜੀ ਪਨੀਰ।
ਕਹਿੰਦੀ ਦੋਨੇ ਨਣਦਾਂ ਨੂੰ ਆ ਜਾਣ ਦੋ, ਕੱਲ ਇੱਕ ਨਣਦ ਰਹਿ ਗਈ ਤੀ ਵੀ ਫਿਰ ਇਕੱਠਾ ਹੀ ਬਣਾ ਕੇ ਦੇ ਦੂੰਗੀ।
ਤੀ ਤਾਂ ਪਹਿਲੇ ਖਾ ਕੇ ਲੰਘ ਗਈ ਫਿਰ।
ਕੱਲ ਫਿਰ ਮੇਰਾ ਵਰਤ ਥਾ ਨਾ।
ਆਹੋ ਹੈ ਕੱਲ।
ਕੱਲ ਵਰਤ ਤਾਂ ਨਾ ਥੱਕੀ ਵੀ ਸੀ।
ਕੱਲ ਫਿਰ ਨਹੀਂ ਥੱਕੀ ਨਹੀਂ ਸੀ, ਕੱਲ ਫਿਰ ਵਰਤ ਵਾਲਾ ਖਾਣਾ ਹੀ ਬਣਨਾ ਤਾ ਨਾ।
ਉਹ ਜਵਾਕੋ, ਕੀ ਕਰੀ ਜਾਂਦੇ ਹੋ ਤੁਸੀਂ?
ਨਾ ਨਾ ਠੀਕ ਆ।
ਉਹ ਜਵਾਕੋ ਕਹਿੰਦੇ ਥੋੜਾ ਕਰੇਗਾ।
ਬਹੁਤ ਸੋਹਣਾ ਲੱਗਦਾ।
ਉਹ ਜਵਾਕੋ, ਕੀ ਕਰੀ ਜਾਂਦੇ ਹੋ?
ਹਾਂ, ਉਹ ਤਾਂ ਬਹੁਤ ਦੇਖਦੇ ਆ ਪਾਪੇ।
ਬਾਬਾ ਸਾਹੂ ਹੈ
ਬਾਬੇ ਦਾ ਟੌਰ ਬਹੁਤ ਆ ਉਹਦਾ।
ਹਾਂ ਹੋਰ
ਬਹੁਤ ਕਰਾ ਹਨਾ।
ਪੁੱਛਾਂ ਦੇਣ ਲੱਗ ਗਿਆ ਹੁਣ।
ਹੁਣ ਪੁੱਛਿਆ ਲੱਗ ਗਿਆ।
ਹੈ
ਹੂੰ।
ਬਾਬੇ ਨੇ ਵੀ ਆਪਣੀ ਵਿਸ਼ ਦੇਖਣੀ।
ਉਹ ਮਿੱਟੀ ਵਜਾ ਕੇ ਦਿਖਾ ਕਹਿੰਦੇ।
ਦੱਸ ਬਈ ਅਸੀਂ ਜਾਣ ਨੂੰ ਤਿਆਰ ਬੈਠੇ ਆ।
ਹਾਂ।
ਅਸੀਂ ਅਸੀਂ ਬਾਜ਼ਾਰ 'ਚ ਜਾਣ ਨੂੰ ਤਿਆਰ ਬੈਠੇ ਆ, ਪਰ ਅਸੀਂ ਜਾ ਨਹੀਂ ਰਹੇ ਹਜੇ, ਕਿਉਂਕਿ ਸਾਡੀ ਭਰਜਾਈ ਕਹਿੰਦੀ ਮੈਨੂੰ ਕਿਉਂ ਛੱਡ ਕੇ ਚੱਲੀ ਐ, ਮੈਨੂੰ ਵੀ ਨਾਲ ਲੈ ਕੇ ਜਾਇਓ, ਮੈਂ ਵੀ ਦੇਖ ਲੂੰਗੀ ਮੇਰੀਆਂ ਨਣਦਾਂ ਚੋਰੀ ਚੋਰੀ ਕਿਹੜੀ ਸ਼ਾਪਿੰਗ ਕਰਨ ਚੱਲੀਆਂ।
ਸਬਜ਼ੀ ਤਾਂ ਲੈਣ ਦੇ ਫਿਰ ਜਾਇਓ।
ਹਨਾ ਦੀਦੀ?
ਆਹ ਪੁੱਛਿਆ ਕਹਿੰਦੇ ਬੁੜੇ ਕਰ
ਮੇਰੀ ਦੋਨੇ ਨਣਦਾਂ ਆਪਣੇ ਭਾਬੀ ਨੂੰ ਸ਼ਾਪਿੰਗ ਕਰਾਉਗੀ ਅੱਜ।
ਆਏ ਹਾਏ, ਮਹਿੰਗੀ ਪੈ ਜੂਗੀ ਭਾਬੀ।
ਕਿਆ ਬਣਾ ਕਿਆ ਬਣਾਵਾਂਗੀ? ਚੋਰੀ ਚੋਰੀ ਬਣਾਉਂਦੀ ਵਾ।
ਹਾਂ ਬੀਬੀ ਕੀ?
ਇਹ ਤੇਰੇ ਆਪਣੇ ਸਭ ਕਰ ਲਿਆ ਆ।
ਹਾਂ ਹਾਂ ਬਾਪੇ, ਮੈਂ ਰਮਨੇ ਨਾਲ ਗੱਲਾਂ ਮਾਰ ਰਹੀ ਆ, ਮੇਰੀ ਵੀਡੀਓ ਬਣਾ ਰਹੀ, ਮੈਨੂੰ ਦੇਖ ਦੇਖ ਸਿੱਖੀ ਜਾ ਰਹੀ ਆ। ਹੈਂ?
ਗਾਲਾਂ ਗੇਰਨੀ।
ਬਣਾ ਦੇ ਕੋਈ ਨਾ, ਰਮਨੇ ਦਾ ਸਰ ਜੂਗਾ ਹਨਾ, ਅਸੀਂ ਤਾਂ ਰੱਜੇ ਪਏ ਆ।
ਇਹ ਬਹੁਤ ਆ ਇੱਕ ਗਲਾਸ ਹੁਣ।
ਵਾਧੂ ਐ, ਸਰੂਗਾ, ਦੇਖੀ ਤੇ ਜਾਈ।
ਤੇ ਚਲੋ ਖਾ ਲੂਗਾ, ਹੁਣ ਆਪਾਂ ਨੇ ਤਾਂ ਖਾਇਆ ਵਾ ਸਾਰਾ ਕੁਝ।
ਹੋਰ ਤੂੰ ਉਹਨੂੰ ਖਿਲਾ ਵਿਚਾਰੇ ਨੂੰ, ਔਰ ਸਵੇਰ ਦਾ ਗਿਆ ਹੋਇਆ, ਉਹਨੇ ਰੋਟੀ ਨਹੀਂ ਖਾਧੀ।
ਹੁਣ ਬਾਹਰ ਤੇ ਆਉਣਾ।
ਹੋਰ ਉਹਦੇ ਬਣਾ ਦੇ, ਸਰ ਜੂਗਾ ਦੇ ਕਿੰਨੇ ਆ, ਸਰ ਜੂਗਾ।
ਲਓ ਜੀ, ਮਟਰ ਪਨੀਰ ਦੀ ਤਿਆਰੀ ਹੋ ਰਹੀ ਆ। ਕਿਸੇ ਨੇ ਮੈਨੂੰ ਕਿਹਾ ਤਾਂ ਵੀ ਮਟਰ ਪਨੀਰ ਉਹ ਅੱਛਾ ਉਹ ਪੈ ਗਿਆ, ਜਿਵੇਂ ਰਾਤ ਮੇਰੇ ਪੈ ਗਿਆ। ਤਾਂ ਮੈਂ ਰਾਤ ਕਿਹਾ ਬੀਬੀ ਨੂੰ, ਮੈਂ ਕਿਹਾ ਸਭ ਤੋਂ ਜ਼ਿਆਦਾ ਮਿਰਚ ਮੈਂ ਖਾਂਦੀ ਆ, ਨਿਗਾਹ ਵੀ ਮੇਰੀ ਉਹ ਤੇਜ਼ ਆ ਸਭ ਤੋਂ ਜ਼ਿਆਦਾ। ਜਦ ਮੈਂ ਲੱਗੀ ਅਚਾਰ ਉਹ ਕਰਨ, ਉਹ ਬੁਰਕੀ ਪੱਟਣ, ਅਚਾਰ ਦਾ ਸਿਰਕਾ ਮਿਰਚ ਵਾਲਾ ਮੇਰੇ ਅੱਖ 'ਚ ਪੈ ਗਿਆ। ਮਗਰ ਲੈ ਲੈ ਨਿਗਾਹ ਗਈ, ਨਿਗਾਹ ਮੇਰੀ ਉਹ ਨਜ਼ਰ ਲੈ ਗਈ। ਐਨੀਆਂ ਮਿਰਚਾਂ ਖਾਂਦੀ ਆ ਮੈਂ ਹਨਾ, ਸਾਰੇ ਕਹਿੰਦੇ ਨੇ ਮੈਨੂੰ।
ਚਲਾ ਦੇ ਨਹੀਂ ਉਹਨੇ।
ਚਲੋ।
ਹਾਂ ਪਾਪੇ, ਆ ਬਸ ਉੱਚੀ ਨਹੀਂ ਹੈ ਥੋੜੀ ਜਿਹੀ, ਨੀਵੀਂ ਆ।
ਹੈ।
ਤਾਂ ਮੈਂ ਉੱਥੇ
ਆ ਨੀਵੀਂ ਹੈ ਥੋੜੀ ਜੀ, ਫੋਨ ਉੱਪਰ ਚੱਕਣਾ ਪੈਂਦਾ।
ਬਣਾ ਲਿਆ ਅੰਬੂ ਦੇਊਗੀ ਆਹ।
ਬਣਾਉਣ ਦੀ ਤਾਂ ਬਹੁਤ ਸੋਹਣੀ ਆ, ਫੋਟੋਆਂ ਵੀ ਬਹੁਤ ਸੋਹਣੀਆਂ ਖਿੱਚਦੀਆਂ।
ਹਾਂ, ਬਣਾ ਦੂਗਾ ਉਹ। ਇਹ ਪੀੜੀ ਪਾਣੀ ਤੇ ਜਦੋਂ ਖੜੀ ਕਰ ਲੇਗਾ।
ਹਾਂ ਪਾਪਾ, ਕੱਲ ਮੈਂ ਪਾਪੇ ਪਾਪਾ ਕਹਿੰਦਾ ਨਿੰਮੋ ਤੋਂ ਵੀਡੀਓ ਬਣਵਾ ਲੈ ਕਰ, ਪੀੜੀ ਪਕੜੀ ਕਰ ਲੈ ਕਰ ਇਹਨੂੰ, ਕਹਿੰਦਾ ਬਹੁਤ ਸੋਹਣੀ ਬਣਾ ਲੈਂਦੀ ਆ।
ਬਣਾ ਕੱਲੀ ਦੇਖਦਾ, ਇਹਨੂੰ ਦੇਖ ਦੇਖ ਕੇ ਸਿੱਖੂਗੀ।
ਕੁਰਸੀ ਪਰ ਖੜੇ ਕਢਾ ਲਓ ਯਾਰ।
ਲੈ ਦਿਮਾਗ ਹੈ ਬਹੁਤ ਹੈ।
ਕੱਲ ਮੈਂ ਉਹਦੇ ਸੈਲਫ ਤੇ ਬਿਠਾ ਲਈ, ਮੈਂ ਕਿਹਾ ਇੱਥੇ ਬੈਠ ਕੇ ਬਣਾ ਲਈ। ਉਹ ਦੂਆ ਕਹਿੰਦਾ ਮੈਨੂੰ ਵੀ ਚਾੜੂ ਰੇ, ਦੂਆ ਕਹਿੰਦਾ ਐਦਾਂ ਨਾ।
ਹੋਰ ਬਣਾ।
ਅਮਨ ਆਟਾ ਗੁੰਨ ਰਹੀ ਆ, ਆਪਣੀ ਤਿਆਰੀ ਕਰਕੇ ਜਾ ਰਹੀ ਹੈ, ਕਿਉਂਕਿ ਫਿਰ ਐਵੇਂ ਆ ਉਹ ਵੀ ਉੱਠ ਜੂਗਾ ਹਨਾ, ਉਹ ਹਰਮਨ ਨੇ ਘੜੀ ਚ ਉੱਠ ਜਾਣਾ ਫਿਰ, ਤਾਂ ਕਰਕੇ ਫਿਰ ਸਾਰਾ ਕੰਮ ਹੁਣ ਨਿਬੇੜ ਕੇ ਜਾਊਗੀ। ਹੁਣ ਅਸੀਂ ਜਾਂਦੇ ਆ ਬਾਜ਼ਾਰ 'ਚ, ਗੇੜਾ ਸ਼ੇੜਾ ਮਾਰ ਕੇ ਆਨੇ ਆ। ਉਧਰ ਅੱਡੇ ਤੋਂ ਲੈ ਕੇ ਗੇੜਾ ਕੱਢਾਂਗੇ ਇੱਧਰ ਨੂੰ ਸਾਰੀ ਬਾਜ਼ਾਰ 'ਚ, ਸੁਹਾਣੇ ਦੀ ਸਾਰੀ ਬਾਜ਼ਾਰ 'ਚ ਨੂੰ ਗੇੜਾ ਕੱਢਾਂਗੇ। ਦੀਦੀ ਕਹਿੰਦੀ ਦੇਖੂੰਗੀ। ਦੀਦੀ ਵੀ ਬਹੁਤ ਚਿਰ ਬਾਅਦ ਆਈ ਹੈ, ਆਂਦੀ ਤਾਂ ਹੈਗੀ ਹੈ ਹੈਂ?
1-2 ਘੰਟੇ ਲਈ ਆਂਦੀ ਹੈ।
ਹਾਂ, ਆਂਦੀ।
11 ਵਜੇ ਆਂਦੀ ਹੈ, 1:30 ਵਜੇ ਕਹਿ ਦਿੰਦੀ ਰੋਟੀ ਦੋ, ਚੱਲੇ ਆਪਾਂ।
ਇਹਦੀ ਵੀ ਡਿਊਟੀ ਹੁੰਦੀ ਆ।
ਹਾਂ ਹਾਂ, ਪਰ ਦੀਦੀ ਥੋੜੇ ਟਾਈਮ ਲਈ ਆਂਦੀ ਹੈ ਬਸ, ਪਰ ਬਾਜ਼ਾਰ ਤੱਕ ਦੀਦੀ ਤੇ ਘਰ ਤੇ ਗੇਟ ਤੇ ਬਾਹਰ ਤੱਕ ਨਹੀਂ ਜਾ ਹੁੰਦਾ, ਔਰ ਕਿਉਂਕਿ 2 ਘੰਟੇ ਲਈ ਆਂਦੀ ਹੈ ਬਸ।
ਹੁੰਦਾ।
ਇੱਧਰ ਅਮਨ ਨੇ ਆ ਦੇਖੋ ਕਿਆ ਕਿਆ ਧਰ ਰੱਖਿਆ ਆ। ਕਿਆ ਹੈ ਅਮਨ ਇੱਧਰ?
ਉਹ ਛੋਲੇ।
ਇੱਧਰ ਛੋਲਿਆਂ ਦੀ ਸਬਜ਼ੀ, ਇੱਧਰ ਪਨੀਰ ਦੀ ਸਬਜ਼ੀ, ਉਧਰ ਰਮਨੇ ਵਾਸਤੇ ਚੌਲ ਬਣਾਏ ਆ।
ਸਾਡੋ।
ਖਾਣਾ ਪੀਣਾ ਕਾਫੀ ਤਿਆਰ ਹੋ ਜਾਂਦਾ। ਜਦ ਵੀ ਆਨੇ ਆ ਉਰੇ ਤਿੰਨ ਚਾਰ ਤਰ੍ਹਾਂ ਦੀਆਂ ਚੀਜ਼ਾਂ ਮਿਲੂਗੀਆਂ, ਜਿਹਨੂੰ ਜਿਹੜੀ ਪਸੰਦ ਆ ਚੱਕ ਕੇ ਖਾ ਲਿਓ ਬਈ ਆਪਣੀ।
ਉਹ ਚਿੱਟੇ ਬਣਾਏ ਹੁਣ ਚੌਲ। ਚਿੱਟੇ ਚੌਲ ਬਣਾਏ ਹੁਣ।
ਚਿੱਟੇ। ਤੇ ਬੀਬੀ ਨੂੰ ਨਾ ਗੁਰਦੁਆਰੇ 'ਚ ਬੀਬੀ ਕਹਿੰਦਾ ਦੱਸ ਦਿੰਦੀ ਆ ਵੀ ਹਮੇਸ਼ਾ ਬੀਬੀ ਨੂੰ ਨਾ ਸਬਸਕ੍ਰਾਈਬਰ ਵੀ ਬਹੁਤ ਮਿਲਦੇ ਨੇ, ਜਿਹੜੇ ਮਤਲਬ ਮੈਨੂੰ ਜਾਣਦੇ ਨੇ ਵੀਡੀਓ 'ਚ, ਉਹ ਬੀਬੀ ਨੂੰ ਗੁਰਦੁਆਰੇ 'ਚ ਬਹੁਤ ਮਿਲਦੇ ਨੇ। ਬੀਬੀ ਕਹਿੰਦੀ ਮੈਨੂੰ ਮਿਲਦੇ ਹੁੰਦੇ ਆ ਹਮੇਸ਼ਾ, ਤੇ ਕਿਉਂਕਿ ਇੱਧਰੋਂ ਐਵੇਂ ਆ ਸਾਰੇ ਸਿੰਘ ਸ਼ਹੀਦਾਂ ਵਾਲੇ ਗੁਰਦੁਆਰੇ 'ਚ ਬਹੁਤ ਆਉਂਦੇ ਨੇ ਹਨਾ, ਦੁਨੀਆ ਦੂਰ ਦੂਰ ਤੋਂ ਆਉਂਦੀ ਆ ਮੱਥਾ ਟੇਕਣ, ਤਾਂ ਪਛਾਣ ਲੈਂਦਾ ਜੇ ਕੋਈ ਮਿਲ ਜਾਂਦਾ, ਜਿਵੇਂ ਕੋਈ ਦਸਵੀਂ ਹੁੰਦੀ ਆ, ਦਸਵੀਂ ਭਰਦੀ ਆ, ਫਿਰ ਕੋਈ ਨਾ ਕੋਈ ਪਛਾਣ ਲੈਂਦਾ ਏ ਜਦ ਬੀਬੀ ਨੂੰ ਬਲੌਗ 'ਚ ਦੇਖ ਲੈਂਦੇ ਆ ਵੀ ਇਹ ਉਹਨਾਂ ਦੀ ਤਾਈ ਆ।
ਫੋਰਨ ਤੋਂ।
ਚਲੋ ਜੀ, ਹੁਣ ਆਪਾਂ ਕੰਮ ਨਿਬੇੜ ਕੇ ਫਿਰ ਜਾਂਦੇ ਆ ਸਿੱਧਾ ਬਾਜ਼ਾਰ 'ਚ।
ਸਵੇਰ ਜੋਗਾ ਲਸਣ ਤਿਆਰ ਹੋ ਗਿਆ।
ਹੋਰ ਸਵੇਰ ਜੋਗਾ ਬੀਬੀ ਦਾ ਹਮੇਸ਼ਾ ਜਿਹੜਾ ਮਸਾਲਾ ਹੁੰਦਾ ਨਾ, ਉਹ ਪਹਿਲਾਂ ਰੈਡੀ ਕਰਕੇ ਰੱਖ ਦਿੰਦੀ ਬੀਬੀ।
ਬਣਾਉਣ ਲੱਗ ਗਏ ਇੱਧਰ।
ਐ ਫਿਰ ਬੀਬੀ ਨੂੰ ਐ ਹੁੰਦਾ ਵੀ ਮੈਂ ਆਪਣੇ ਕੰਮ ਤੋਂ ਫ੍ਰੀ ਹੋ ਗਈ ਹਨਾ। ਫਿਰ ਟਾਈਮ ਸਿਰ ਸ਼ਾਮ ਨੂੰ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ ਬੀਬੀ ਨੇ, ਕੀਰਤਨ ਸੁਣ ਕੇ ਆਉਂਦੀ ਹੁੰਦੀ ਹੈ ਬੀਬੀ ਦਾ ਹਨਾ।
ਅਸੀਂ ਜਾਂਦੇ ਹਾਂ 5:30।
ਬਾਏ ਬਾਏ, ਇੱਥੇ ਐਂਡ ਕਰ ਦੇ।
ਹਾਂ, ਕਿੰਨੇ ਵਜੇ ਮੁੜ ਕੇ ਆਉਂਦੀ ਆ?
5:30 ਤੇ ਫਿਰ ਆਉਣਾ ਮੁੜ ਕੇ 7 ਵਜੇ।
ਹਾਂ, ਫੇਰ ਖਾਸਾ ਟਾਈਮ ਲਾਇਆ ਨਹੀਂ ਵੇ, ਖਾਸਾ ਟਾਈਮ ਲਾਇਆ ਨਹੀਂ ਬੀਬੀ।
ਅੱਜ ਹਨੇਰਾ ਹੋਣ ਲੱਗ ਗਿਆ, ਹੁਣ ਛੋਟੇ ਦਿਨ ਹੋ ਗਏ ਨਾ। ਹੋਰ ਘਰੋਂ ਕਿਆ ਕਰਨਾ।
ਕਿੰਨੇ ਵਜੇ?
ਵਧੀਆ ਰੌਣਕ ਹੁੰਦੀ ਹੈ ਗੁਰਦੁਆਰੇ ਚ, ਸਿੰਘ ਸ਼ਹੀਦਾਂ ਗੁਰਦੁਆਰਾ ਸੋਹਣਾ
ਹੋਰ
4 9 4 4 9 ਵੱਜ ਗਏ।
ਸੋਹਾਣਾ। ਸੋਹਾਣੇ ਵਾਲਾ ਗੁਰਦੁਆਰਾ ਬਹੁਤ ਮਸ਼ਹੂਰ ਹੈ ਬਈ ਸਾਡੇ ਪਿੰਡ ਦਾ। ਸੋਹਾਣਾ ਸਾਹਿਬ ਕਹਿ ਕੇ ਬੋਲਣ ਲੱਗ ਗਏ ਹੁਣ ਤਾਂ, ਪਹਿਲਾਂ ਸੋਹਾਣਾ ਬੋਲਦੇ, ਹੁਣ ਤਾਂ ਸੋਹਾਣਾ ਸਾਹਿਬ ਲੱਗ ਗਿਆ ਪਿੱਛੇ।
ਸੋਹਣਾ ਸਾਹਿਬ।
ਬਸ ਆ ਜਾਣੀ 2 ਮਿੰਟ ਮੈਂ ਤਾਂ ਹੀ ਢੱਕਣ ਰੱਖਿਆ ਉਹ।
ਅੱਛਾ, ਗੈਸ ਤੇਜ਼ ਹੈ ਨਾ?
ਫੁੱਲ।
ਫੁੱਲ। ਬਸ ਫਿਰ ਉਹ ਤੋਂ ਬਾਅਦ ਪਨੀਰ ਦੀ ਸਬਜ਼ੀ ਤਿਆਰ।
ਬੀਬੀ ਜਾਊਗੀ।
ਮੈਨੂੰ ਲੱਗਦਾ ਰਮਨਾ ਵੀ ਆ ਗਿਆ।
ਛੋਟੇ ਡੱਕਰੇ ਚੀਰ ਏਡੇ ਏਡੇ ਹੁੰਦੀ ਛੋਟੇ ਡੱਕਰੇ।
ਮੈਨੂੰ ਲੱਗਦਾ ਰਮਨਾ ਆ ਗਿਆ, ਆਵਾਜ਼ ਆ ਰਹੀ ਹੈ ਮੈਨੂੰ।
ਆ ਗਿਆ, ਤਾਂ ਹੀ ਤੋਂ ਕਹਿ ਰਿਹਾ ਤਾਂ।
ਬਸ ਠੀਕ ਆ, ਰਮਨਾ ਵੀ ਆ ਗਿਆ। ਰਮਨੇ ਦੇ ਰਾਈਸ ਤਿਆਰ ਹੈ, ਆਂਦੇ ਹੀ ਰਮਨੇ ਦੀ ਪਲੇਟ ਸੱਜ ਜਾਣੀ ਆ। ਦਹੀਂ ਦਹੀਂ ਕਿ ਐਂ ਖਾ ਲੂਗਾ ਦੁੱਧ ਨਾਲ?
ਹਾਂ ਯਾਰ, ਐਂ ਖਾਓ, ਦੁੱਧ ਨਾਲ ਨਹੀਂ, ਛੋਲੇ ਨਾਲ ਖਾਣੇ ਉਹਨੇ।
ਅੱਛਾ, ਛੋਲਿਆਂ ਨਾਲ, ਠੀਕ ਹੈ, ਠੀਕ ਹੈ। ਅੱਛਾ, ਚਿੱਟੇ ਚੌਲ ਹੈ।
ਹਾਂ, ਵਾਈਟ ਵਾਲੇ।
ਮੈਂ ਤਾਂ ਉਰੇ ਤਿਆਰ ਖੜੀ ਤੀ, ਦੂਏ ਚੌਲ ਹੈ ਪੀਲੇ ਪੀਲੇ। ਨਹੀਂ, ਖਾਲੀ ਪਲੇਟ ਲੈ ਕੇ ਖੜੀ ਤੀ ਵੀ ਪੀਲੇ ਚੌਲ।
ਹੋਰ ਭਾਈ।
ਦਾਲਾਂ ਸਬਜ਼ੀ। ਕੈਮਰਾ ਲੈ ਕੇ ਜਦ ਮਰਜ਼ੀ ਦੇਖੋ, ਦਰਵਾਜ਼ੇ ਦੇ ਵਿੱਚ ਖੜੀ ਹੀ ਖੜੀ।
ਜਦ ਵੀ ਰਮਨਾ ਆਂਦਾ, ਮੈਂ ਹਮੇਸ਼ਾ ਦਰਵਾਜ਼ੇ ਦੇ ਪਿੱਛੇ ਖੜਦੀ ਹਾਂ ਵੀ ਰਮਨੇ ਨੂੰ ਪਤਾ ਨਾ ਲੱਗ ਜੇ। ਲੋ ਜੀ, ਆਪਾਂ ਹੁਣ ਸਬਜ਼ੀ ਆਪਣੀ ਤਿਆਰ
ਪਨੀਰ ਪਸੰਦ ਨਹੀਂ, ਮੂੰਗੀ ਮਸਰੀ ਬਣਾ ਦੂੰ ਤੇਰੇ ਜੋਗਾ।
ਹੈ। ਕਿਹਦੇ ਜੋਗਾ? ਮੇਰੇ ਜੋਗਾ?
ਪਨੀਰ ਪਸੰਦ ਨਹੀਂ, ਮੂੰਗੀ ਮਸਰੀ ਖਾ ਲਈ ਫਿਰ।
ਇਹ ਪਨੀਰ ਖਾਂਦਾ ਨਹੀਂ। ਹਾਂ, ਮੂੰਗੀ ਮਸਰੀ ਖਾ ਲੈਂਦਾ ਹੈ ਚਾਹੇ।
ਆਲੂ ਪਏ ਹੈ।
ਮੂੰਗੀ ਮਸਰੀ ਇਹਨੂੰ ਰੋਜ਼ ਦੇਈ ਚੱਲ ਜਾ।
ਬੋਇਲ ਖਾ ਲਈ।
ਆਲੂ ਗੋਭੀ ਪਈ ਐ, ਆਲੂ ਗੋਭੀ ਪਈ ਆ, ਉਹ ਖਾ ਲਈ, ਠੀਕ ਹੈ। ਬਸ ਆਲੂ ਗੋਭੀ ਪਈ ਐ।
ਛੋਲਿਆਂ ਕੀ ਉਹ ਪਈ ਹੈ, ਕਾਲੇ ਛੋਲੇ।
ਛੋਲਿਆਂ ਦੀ ਪਈ ਐ, ਉਹ ਖਾ ਲਈ ਹੈ।
ਛੋਲਿਆਂ ਦੀ।
ਸਾਗ ਤੋੜ ਲੱਗੀ। ਲੱਗ ਰਹੀ ਪਈ।
ਲਓ ਜੀ, ਅਸੀਂ ਨਾ ਸੋਹਾਣੇ ਵਾਲੇ ਬਾਜ਼ਾਰ 'ਚ ਫੇਰ ਦੁਬਾਰਾ ਘੁੰਮ ਕੇ ਆਈ, ਅੱਡੇ ਤੱਕ ਜਾ ਕੇ ਆਈ ਹਾਂ। ਜਿਹੜਾ ਸੂਟ ਅਸੀਂ ਲੈਣਾ ਤਾਂ ਮੈਂ ਰਾਇਲ ਬਲੂ ਕਲਰ ਲੈਣਾ ਤਾਂ ਮੈਨੂੰ ਮਿਲਿਆ ਨਹੀਂ। ਮੈਂ ਨਾ ਸੂਟ ਬਦਲ ਕੇ ਗਈ ਸੀਗੀ, ਦੇਖੋ ਫਰੋਜੀ ਪਾਇਆ ਏ। ਤੇ ਹੁਣ ਅਸੀਂ ਸ਼ਾਮ ਦੇ ਨੂੰ ਜਾਣਾ ਏ ਘੁੰਮਣ, ਹਜੇ ਠਹਿਰ ਕੇ ਜਾਵਾਂਗੇ ਕਿਉਂਕਿ ਰਮਨਾ ਹਮੇਸ਼ਾ ਹਨੇਰੇ ਹੋਏ ਜਾਣਾ ਪਸੰਦ ਕਰਦਾ ਏ, ਦਿਨ ਖੜੇ ਨਹੀਂ।
ਮੈਂ ਪਹਿਲਾਂ ਸਕੂਟਰੀ ਤੇ ਘੁੰਮਾਂਗੇ। ਪਹਿਲਾਂ ਸਕੂਟਰੀ ਤੇ ਘੁੰਮਾਂਗੇ।
ਵੀ ਰਾਤ ਨੂੰ ਲਾਈਟਾਂ ਬਲੂਗੀਆਂ, ਰੋਸ਼ਨੀ ਹੋਗੀ, ਬਹੁਤ ਸੋਹਣਾ ਲੱਗੂਗਾ।
ਪਹਿਲਾਂ ਸਕੂਟਰੀ ਤੇ ਘੁੰਮਾਂਗੇ।
ਦੀਦੀ ਵੀ ਦੇਖ ਕੇ ਆਈ, ਦੀਦੀ ਲਿਪਸਟਿਕਾਂ ਲੈ ਕੇ ਆਈ ਆ। ਮੈਨੂੰ ਮੇਰਾ ਸੂਟ ਮਿਲਿਆ ਨਹੀਂ ਹੈਗਾ ਭਾਈ।
ਲੱਗ ਗਿਆ ਭਗਵੰਤ ਮਾਨ।
ਲੱਗ ਗਿਆ ਬੀਬੀ ਕਹਿੰਦੀ ਭਗਵੰਤ ਮਾਨ ਨਾ।
ਪਹਿਲਾਂ ਆਪਾਂ ਸਕੂਟਰੀ ਤੇ ਘੁੰਮ ਕੇ ਆਈਏ।
ਇਹ ਦੇਖੀ ਇੱਥੇ ਕਿੰਨਾ ਕਾਲਾ ਕਾਲਾ ਆ ਰਿਹਾ। ਇਹ ਕੀ?
ਆ ਦੇਹਰਾਦੂਨ ਕਾ ਕਹਿੰਦਾ।
ਕਿਹੜਾ? ਅੱਛਾ,
ਉਹ ਦੇਖੋ ਕਿੰਨੇ ਸੋਹਣੇ ਉਹ ਹੋ ਰਹੇ।
ਫੁੱਲ।
ਹਾਂ, ਐਡੇ ਐਡੇ। ਆ ਹੈ ਪੰਜਾਬ ਕਾ, ਇਸ ਚ ਦੇਖੋ।
ਕਿਹੜਾ?
ਹੈ।
ਅੱਛਾ ਹਾਂ, ਇਹ ਪੰਜਾਬ ਦਾ, ਇਹ ਦੇਹਰਾਦੂਨ ਦਾ।
ਤੁਲਸੀ ਦੇਖੀ ਧਰਤੀ ਮਾ ਕਿੰਨੀ ਖੁਸ਼ਬੂ।
ਕਿੰਨਾ ਸੋਹਣਾ ਲੱਗਦਾ ਦੇਹਰਾਦੂਨ।
ਹਾਂ, ਉਹ ਦੇਖ ਲੱਗੀ ਦੇਹਰਾਦੂਨ ਕਰਨ।
ਦੇਹਰਾਦੂਨ ਆਣਾ ਕਿੰਨਾ ਸੋਹਣਾ। ਚਲੋ ਬਈ ਖਾਈਏ ਹੁਣ। ਵੀ ਜਾਣ ਸਾਰ ਪੁੱਛੂਗੀ ਗਗਨੀ ਸੂਟ ਨਹੀਂ ਲਿਆਈ। ਬਈ ਦੇਖਦੇ ਆ, ਕੈਮਰਾ ਔਨ ਆ। ਬੀਬੀ ਗੇਟ ਖੋਲਦੇ, ਅਸੀਂ ਆ ਗਏ ਗਵਾਂਢੀ।
ਹਾਂਜੀ ਭਾਈ।
ਸ਼ੇਰ ਬੰਦ ਕਰਿਆ ਵਾ ਹੋਣਾ, ਫੇਰ ਆਇਆ ਨਹੀਂ ਹੋਣਾ ਫਿਰ ਸੰਦੀ।
ਸ਼ੇਰ ਬੰਦ ਆ। ਦੇਖੋ ਸਾਰੇ ਨਿਆਣੇ ਕਿਵੇਂ ਖੜੇ।
ਬੀਬੀ
ਰਮਨੇ
ਰਮਨੇ
ਗੁਰਦੁਆਰੇ ਗਈ ਆ ਬੀਬੀ ਤਾਂ।
ਆ
ਬੀਬੀ, ਬੀਬੀ ਨੂੰ ਕਹਿੰਦੇ ਬੀਬੀ ਘੰਟੇ ਬਾਅਦ ਬੋਲ ਰਹੀ ਆ।
ਗੇਟ ਤੇ ਲਾਇਆ
ਹਾਂ
ਨਿਮੀ ਗੇਟ ਤਾਂ ਲਾਇਆ।
ਨਿਮੋ ਗੇਟ,
ਯੂ ਵੀ ਜਾਓ ਤਾਂ ਗੇਟ ਲਾਇਆ।
ਇਹ ਵੀ ਗੇਟ ਲੱਗੀ।
ਚਲੋ ਭਾਈ ਅੱਜ
ਆ ਜਾਓ ਬਈ, ਲਾਈਨ ਵਾਈਜ਼ ਚਲੋ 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 ਚਲੋ।
ਆਇਆ ਨਹੀਂ ਹਰਮਨ।
ਬੀਬੀ ਕਰ ਆਈ ਸ਼ਾਪਿੰਗ?
ਵਧੀਆ ਕਰੋ।
ਹੋਰ ਦੀਦੀ ਲਿਪਸਟਿਕਾਂ ਲਿਆਈ
ਕਿੱਧਰ ਨੂੰ ਆਏ? ਗੁਰਦੁਆਰੇ ਕਰੀ ਨੂੰ।
ਨਾ? ਇੱਧਰ ਨੂੰ ਜਾ ਕੇ ਇੱਧਰ ਨੂੰ
ਇਹਨਾਂ ਨੇ ਵੀ ਪੱਖਾ ਲਾਏ।
ਗੁਰਦੁਆਰੇ ਮਾ ਜਾਂਦਾ, ਨਾਲੇ ਮੱਥਾ ਟੇਕ ਆਉਂਦਾ।
ਅਸੀਂ ਫਿਰ ਨਾ ਹੁਣ ਲੈ ਕੇ ਗਏ ਤੇ ਕਿਆ ਕੁਛ ਲਿਪਸਟਿਕਾਂ।
ਹੋਰ
ਹੋਰ ਤੂੰ ਪੁੱਛ ਲੈ, ਹੋਰ ਤੂੰ ਪੁੱਛ,
ਬਸ ਦੇਖ ਦੇਖ ਕੇ ਆ ਕੇ ਗੇੜਾ ਗੂੜਾ ਕੱਢ ਕੇ।
ਨਾ ਹੋ।
ਹੋਰ ਤੂੰ ਪੁੱਛ ਵੀ ਕਿਆ ਲੈ ਗਏ ਨਾ।
ਪੁੱਛ ਤਾਂ ਲਿਆ ਵੀ ਮੈਂ ਕਿਆ ਲਿਆਇਆ।
ਅੱਛਾ, ਲਿਪਸਟਿਕਾਂ ਲਿਆਏ, ਬਸ ਭਾਰ ਜ਼ਿਆਦੇ ਹੋ ਗਿਆ ਤਾਂ।
ਬਸ ਆਹੀ ਚੀਜ਼ਾਂ ਚੱਕ ਹੋਈਆਂ। ਚਾਰ ਪੰਜ ਜੀਆਂ ਤਾਂ ਇਹੀ ਚੀਜ਼ ਚੱਕ ਹੋਈ ਆ ਤੁਹਾਡੇ।
ਹੋਰ ਅੱਜ ਤਾਂ ਸੋਹਾਣੇ ਦਾ ਬਾਜ਼ਾਰ ਘੁੰਮਣ ਗਈਆਂ ਸੀ
ਹੋਰ ਵੀ ਰਹਿੰਦੇ ਕਿੱਧਰ ਤੱਕ ਗਈਆਂ ਤੀਆਂ?
ਮੋਲੂ ਮਿਲਿਆ ਤਾਂ ਵੀ ਮਾਨੂੰ ਗੁਰਦੁਆਰੇ।
ਅਸੀਂ। ਆ ਦੇਖੋ ਜੀ, ਇੱਧਰ ਮੇਰਾ ਵਲੌਗ ਦੇਖਿਆ ਜਾ ਰਿਹਾ ਏ ਕਰਵਾ ਚੌਥ ਵਾਲਾ। ਸਾਰੇ ਬੀਬੀ ਹਮੇਸ਼ਾ ਟੀਵੀ 'ਚ ਲਾ ਕੇ ਬਸ ਬੈਠ ਜਾਂਦੀ ਹੈ ਵੀ ਗਗਨੀ ਦਾ ਵਲੌਗ ਲਾ ਕੇ ਦੇ ਜਦ ਵੀ ਨਵਾਂ ਆਂਦਾ ਏ। ਆ ਲਾਈ ਮਾੜਾ ਜਿਹਾ ਗਗਨੀ ਦਾ ਵਲੌਗ। ਹੁਣ ਬੀਬੀ ਨੂੰ ਵਿਚਾਰੀ ਸਵੇਰ ਦੀ ਲਾਈਟ ਗਈ ਤੀ, ਸਵੇਰ ਦਾ ਨਹੀਂ ਦੇਖ ਹੋਇਆ।
ਉਹਦੇ ਇਹ ਰਮਨ ਛੇਤੀ ਆ।
ਉਹ ਦੇਖੋ,
ਛੇਤੀ ਉਹ ਕਰਦੀ ਪਈ ਉਹਨੂੰ ਛੇਤੀ।
ਕੋਈ ਨਾ ਪਿੱਛੇ ਕਰ ਦਾਂਗੇ, ਪਿੱਛੇ ਕਰ ਦਾਂਗੇ।
ਉਹ
ਉਹਦੇ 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 ਉਹਦੇ। ਲਓ ਜੀ, ਇੱਧਰ ਮੇਰੀ ਭਰਜਾਈ ਰੈਡੀ ਸ਼ੈਡੀ ਹੋ ਚੁੱਕੀ ਆ ਤੇ ਅਸੀਂ ਹੁਣ ਘੁੰਮਣ ਜਾ ਰਹੇ ਹਾਂ। ਜਿਹੜਾ ਵਲੌਗ ਹੈ ਨਾ, ਇਹ ਜ਼ਿਆਦਾ ਲੰਬਾ ਹੋ ਜਾਊਗਾ, ਇਸ ਕਰਕੇ ਜ਼ਿਆਦਾ ਆਪਾਂ ਆ ਜਾ ਯੂ ਵੀ ਇੱਧਰ ਆ ਜਾ। ਨਹੀਂ ਆਦੇ ਚੱਲ ਰਿਹਾ ਤੇ ਆਪਾਂ ਨਾ।
ਆਦਾ ਕਿ ਤੂੰ ਆਹੋ ਚੀਰ ਲੱਗ ਗਈ।
ਓਏ ਕੀ ਕਰ ਰਿਹਾ?
ਕਾਪੀਰਾਈਟ ਆਜੂ।
ਇਹਦਾ ਕਿ ਤੂੰ ਸੇਬ ਸੂਬ ਲੱਗ ਗਈ ਚੀਰਨ।
ਨਹੀਂ, ਆਲੂ ਛਿੱਲ ਰਹੀ ਹੈ ਨਾ, ਆਲੂ ਚੀਰ ਰਹੀ ਹੈ ਉਹ ਬਣਾਉਣ ਵਾਸਤੇ ਸਬਜ਼ੀ। ਤੇ ਪਿੱਛੇ ਨੂੰ ਹੋ ਜਾ। ਹੁਣ ਅਸੀਂ ਨਾ ਬਸ ਤਿਆਰ ਹੋ ਗਏ। ਓਏ ਦੇਖੀ ਕਿੰਨੀ ਦੂਰ ਜਾ ਰਹੇ ਆ।
ਸਾਰੇ ਆ ਰਹੇ ਨੇ ਇੱਧਰ ਹੀ ਉਹ।
ਹੌਲੀ ਹੌਲੀ ਤੁਰਦੀ ਆ, ਆਵਾਜ਼ ਘੱਟ ਕਰਾਂ। ਤੇ ਹੁਣ ਆਪਾਂ ਵੀਡੀਓ ਨੂੰ ਨਾ ਜ਼ਿਆਦਾ ਲੰਬਾ ਨਹੀਂ ਲੈ ਕੇ ਜਾਂਦੇ। ਹੁਣ ਅਸੀਂ ਘੁੰਮਣ ਜਾ ਰਹੇ ਹਾਂ। ਦੀਦੀ ਵੀ ਆਈ ਹੈ, ਦੀਦੀ ਫਿਰ ਕੱਲ ਨੂੰ ਸਵੇਰ ਨੂੰ ਚਲੇ ਜਾਊਗੀ, ਮੈਂ ਵੀ ਚਲੇ ਜਾਊਂਗੀ, ਅਸੀਂ ਚਲੇ ਜਾਵਾਂਗੇ ਦੋਨੇ ਹਨਾ। ਇਸ ਕਰਕੇ ਰਮਨਾ ਕਹਿੰਦਾ ਅੱਜ ਤੁਹਾਨੂੰ ਸੱਤ ਫੇਸ ਚ ਘੁਮਾ ਲਿਆ ਨਾ ਇੱਧਰ ਵੀ ਬਹੁਤ ਜ਼ਿਆਦਾ ਰੌਣਕ ਹੋਊਗੀ ਉੱਧਰ ਦੀਵਾਲੀ ਦੇ।
ਅੱਜ ਗਗਨੀ ਨੇ ਪਕੌੜੇ ਪਕੌੜੇ ਖਾਣੇ ਖੂਬ ਜਾ ਕੇ ਸੱਤ ਤੇ।
ਬੀਬੀ ਸੱਤ ਫੇਸ ਮੈਂ ਪਕੌੜੇ ਹੀ ਖਾਣੇ ਆ ਹਜੇ।
ਹੋਰ ਟਿੱਕੀ ਟੁੱਕੀ ਜੋ ਕੁਛ ਮਰਜ਼ੀ ਚਾਟ ਕਰ।
ਹਾਂ, ਟਿੱਕੀਆਂ, ਸਪਰਿੰਗ ਰੋਲ, ਬਹੁਤ ਸਮਾਨ ਹੋਊਗਾ ਉੱਥੇ।
ਉਹਦੇ
ਸੱਤ ਫੇਸ 'ਚ ਇੰਨੀ ਰੌਣਕ ਹੁੰਦੀ ਹੈ ਨਾ ਤਿਉਹਾਰਾਂ 'ਚ, ਬਹੁਤ ਜ਼ਿਆਦਾ ਰੌਣਕ ਹੁੰਦੀ ਹੈ। ਅਸੀਂ
ਹਮੇ ਤਾਂ ਆਪੇ ਮੋਮਸ
ਦੇਖੀ ਕਿੱਥੇ ਆ ਹਰਮਨ?
ਤੇ ਹਰ ਵਲੌਗ ਦਾ ਨਾ ਹੁਣ ਇੱਥੇ ਐਂਡ ਕਰਦੇ ਆ।
ਪਰਾਂ ਹਟ।
ਤੈਨੂੰ ਦੇਖਦਾ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਹੁਣ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ 'ਚ। Bye bye.